ਸੱਚ ਆਖਾਂਗੇ ਸਰਦਾਰਾ ਭਾਂਬੜ ਮੱਚਦਾ ਏ। ਹਉਮੈ ਗੁਰੂ ਨਾਨਕ ਦਾ ਸਿੱਖ, ਝੂਠ ਨਾ ਜੱਚਦਾ ਏ। ਕਿਉਂਕਿ ਮੈਂ ਗੁਰੂ ਨਾਨਕ ਦਾ ਸਿੱਖ ਹਾਂ, ਮੈਨੂੰ ਝੂਠ ਨਹੀਂ ਜੱਚਦਾ। ਸੱਚ ਆ, ਮੇਰੀ 60 ਸਾਲ ਦੀ ਉਮਰ ਹੋ ਚੁੱਕੀ ਆ, 60-62 ਸਾਲ ਦੀ। ਮੈਂ ਇਦਾਂ ਦਾ ਕਦੇ ਜ਼ਿੰਦਗੀ ਨਹੀਂ ਦੇਖਿਆ ਕਦੇ। ਹਾਲ ਪਾ ਰਿਹਾ, ਉਹ ਹਾਲ ਪਾ ਰਿਹਾ। ਸਾਨੂੰ ਅਖੌਤੀ ਲੀਡਰਾਂ ਨੇ ਪੰਜਾਬ ਨੂੰ ਮਾਰਿਆ। ਇਹ ਸਾਨੂੰ ਅਖੌਤੀ ਲੀਡਰ ਟੱਕਰ ਕੇ ਉਹਨਾਂ ਨੇ ਸਾਨੂੰ ਪੰਜਾਬ ਡੋਬਤਾ।
ਬਹੁਤ ਸਾਰੇ ਲੀਡਰਾਂ ਨੇ ਐਤਕੀ ਬਹੁਤ ਡਰਾਮੇ ਕੀਤੇ ਆ, ਗੱਟੇ ਚੱਕਦੇ ਫਿਰਦੇ ਸੀ, ਪੌਂਚੇ ਜਿਹੇ ਲਪੇਟਦੇ ਫਿਰਦੇ ਸੀ।
ਹਾਂ ਹਾਂ, ਬਿਲਕੁਲ ਬਿਲਕੁਲ ਜੀ। ਹੁਣ ਪੱਥਰ ਚੱਕ, ਡੀਸੀ ਨੇ ਕਿ ਪੱਥਰ ਚੱਕ ਲਿਓ, ਕੀ ਕਰਦਾ ਪੱਥਰ ਚੱਕ ਕੇ?
ਉਹ ਆਪਦੀਆਂ ਖਾਮੀਆਂ ਲੁਕਾਉਣ ਵਾਸਤੇ ਇਹ ਪਾਉਂਦੇ ਸੀ ਵੀ ਸਾਡਾ ਭੇਤ ਨਾ ਖੁੱਲ ਜਾਵੇ, ਸਾਡੀ ਕੋਈ ਪੋਲ ਨਾ ਖੁੱਲ ਜਾਵੇ। ਉਹ ਆਪਦੇ ਪਰਦੇ ਪਾਉਣ ਦੇ ਮਾਰੇ ਇੱਥੇ ਗਾਰੇ 'ਚ ਲਿੱਬੜਦੇ ਫਿਰਦੇ ਸੀ।
ਆਰਮੀ ਵਾਲੇ ਪਤਾ ਹੀ ਜਿੱਦਣ ਪਹਿਲਾਂ ਆਏ ਆ, ਉਹ ਕਹਿੰਦੇ ਬਈ ਅਸੀਂ ਭਾਈ ਬੰਨ ਮਾਰਨ ਆਏ, ਅਸੀਂ ਤੁਹਾਨੂੰ ਡੁੱਬਦਿਆਂ ਨੂੰ ਕੱਢਣਾ, ਕੱਢਾਂ, ਜੋ ਡੁੱਬੋਗੇ ਤੁਸੀਂ, ਹੱਥ ਮਾਰੋਗੇ ਨਾ ਤੁਸੀਂ, ਅਸੀਂ ਉਦੋਂ ਕੱਢਾਂਗੇ ਤੁਹਾਨੂੰ। ਜੋ ਜਨਵਰੀ ਫਰਵਰੀ ਧਰਨਾ ਲੱਗਿਆ ਗੌਂਸਗੜ੍ਹ ਵੀ ਭਾਈ ਮਾਈਨਿੰਗ ਗਲਤ ਹੋ ਰਹੀ ਆ, ਅਸੀਂ ਸਾਡੇ ਦੋ ਤਿੰਨ ਪਿੰਡਾਂ 'ਚ ਧਰਨਾ ਲਾ ਦਿਓ, ਸਾਨੂੰ ਵੀ ਸਾਡੇ ਤੇ ਕੇਸ ਪਾਤਾ ਸਾਡੀ ਸਰਕਾਰ ਨੇ। ਦੇਖੋ ਸਰਕਾਰ ਸਾਡੀ ਕਿੱਦਾਂ ਦੀ ਆ, ਕਿਹੜੀ ਸਰਕਾਰ ਆ ਉਹ? ਅਬਦਾਲੀ ਦੀ ਸਰਕਾਰ ਹੈ ਇਹ।
ਸਸਰਾਲੀ ਬੰਨ੍ਹ ਤੇ ਇਸ ਵਕਤ ਅਸੀਂ ਮੌਜੂਦ ਹਾਂ, ਜਿਹੜਾ ਦਰਿਆ ਨੇ ਆਪਦਾ ਨਕਸ਼ਾ ਆਪਣੀ ਆਪ ਹੀ ਬਣਾ ਲਿਆ, ਆਪ ਮੁਹਾਰੇ ਕਿੱਧਰ ਨੂੰ ਮੁੜ ਪਿਆ ਔਰ ਇੱਥੋਂ ਦੇ ਜਿਹੜੇ ਲੋਕਲ ਲੋਕ ਨੇ, ਜ਼ਿਮੀਂਦਾਰ ਨੇ, ਕਿਸਾਨ ਨੇ, ਉਹਨਾਂ ਦੀਆਂ ਜ਼ਮੀਨਾਂ ਦਰਿਆ ਨੇ ਨਿਗਲ ਲਈਆਂ। ਇਹਦੀ ਤਸਵੀਰ, ਇਸ ਨੂੰ ਬਿਆਨਿਆ ਨਹੀਂ ਜਾ ਸਕਦਾ। ਲੋਕਲ ਬਾਪੂ ਜੀ ਹੋਣੀ ਇੱਥੋਂ ਦੇ ਕਿਸਾਨ ਸਾਡੇ ਨਾਲ ਨੇ। ਬਾਪੂ ਜੀ, ਜਿਸ ਤਰੀਕੇ ਨਾਲ ਦਰਿਆ ਨੇ ਆਪਦਾ ਰਾਹ ਆਪਣੇ ਆਪ ਬਣਾ ਲਿਆ ਤੇ ਤੁਹਾਡੀ ਸੈਂਕੜੇ ਏਕੜ ਜ਼ਮੀਨ, ਕਿਸੇ ਦਾ ਝੋਨਾ, ਕਿਸੇ ਦੇ ਪਾਪੂਲਰ ਵਿੱਚ ਹੀ ਨਿਕਲ ਗਿਆ, ਦੇਖ ਕੇ ਮਨ ਦੁਖੀ ਹੁੰਦਾ।
ਬਹੁਤ ਹੁੰਦਾ, ਦੁਖੀ ਹੁੰਦਾ ਜੀ। ਕਿਉਂਕਿ ਇਹ ਕੀ ਪਤਾ ਜਿਹੜਾ ਦਰਿਆ ਟੈਕਨੀਕਲ ਪੁਆਇੰਟ ਆਦਾ ਬਦਲਿਆ। ਅੱਗੇ ਹੜ੍ਹ, ਦਰਿਆ ਹੜ੍ਹ ਆਉਂਦੇ ਸੀ, ਅੱਗੇ ਬੰਨ੍ਹ ਟੁੱਟ ਜਾਂਦਾ ਸੀ। ਉਹਦਾ ਟੁੱਟਣ ਦਾ ਸਾਨੂੰ ਕੋਈ ਚਲੋ ਫਾਇਦਾ ਵੀ ਸੀ, ਪਾਣੀ ਆ ਜਾਂਦਾ ਥੋੜ੍ਹਾ ਥੋੜ੍ਹਾ, ਥੋੜ੍ਹਾ ਥੋੜ੍ਹਾ ਪਾਣੀ ਆ ਜਾਂਦਾ ਨਾ ਜੀ, ਇੱਕ ਇੱਕ ਫੁੱਟ ਆ ਜਾਂਦਾ ਤੇ ਬੰਨ੍ਹ ਟੁੱਟ ਜਾਂਦਾ ਬੰਨ੍ਹ ਤੇ ਗਦਾਪੁਰ ਤੱਕ ਗਾਹਾਂ 2-3 ਕਿਲੋਮੀਟਰ 1-2 ਫੁੱਟ ਪਾਣੀ ਆਉਣਾ ਸੀ। ਇਹਦਾ ਨੁਕਸਾਨ ਜ਼ਿਆਦਾ ਹੋ ਗਿਆ। ਇਹਦਾ ਬੰਨ੍ਹ ਵੀ ਖਤਮ ਕਰਤਾ। ਵਧੀਆ ਜ਼ਮੀਨ ਹੁਣ ਇਹ ਕਿੱਦਾਂ ਬਣੂਗੀ? ਜੇ ਸਾਡੀ ਜ਼ਮੀਨ ਸੀ, ਇਹ ਕਿੱਦਾਂ ਬਣੂ? ਵਾਹੀ ਜੋਗ ਕਿੱਦਾਂ ਬਣੂਗੀ? ਹੁਣ ਕਿਸੇ ਜ਼ਿਮੀਂਦਾਰ ਨੇ ਵਿਚਾਰੇ ਝੋਨਾ ਬੀਜਿਆ ਇੱਥੇ, ਅਗਲਾ ਮੈਂ ਧੀ ਦਾ ਵਿਆਹ ਕਰੂੰਗਾ, ਉਹਦੇ ਮਨ ਦੀਆਂ ਆਸਾਂ ਕਿੱਦਾਂ ਪੂਰੀਆਂ ਹੋਣਗੀਆਂ?
ਬਾਕੀ ਤਾਂ ਵੱਡੀ ਤਾਂ ਗੱਲ ਇਹ ਹੈ ਨਾ ਵੀ ਹੁਣ ਜ਼ਮੀਨ ਇੱਥੇ ਇਹਦਾ ਤਾਂ ਕੋਈ ਨਕਸ਼ਾ ਹੀ ਨਹੀਂ ਰਹਿ ਗਿਆ ਕੋਈ, ਹੈਨਾ?
ਨਹੀਂ ਦੇਖੋ ਜੀ,
ਕਿੱਥੇ ਰਹਿ ਗਈ ਨਕਸ਼ਾ ਜੀ?
ਹਾਂ,
ਐਵੇਂ ਮੈਂ ਤੁਹਾਨੂੰ ਇਹ ਮੈਂ
ਖਤਮ ਖਤਮ ਹੋ ਗਈ ਸਾਰਾ।
ਹਾਂਜੀ।
ਦੱਸਦਾ ਜੀ, ਇਹ ਜਿਹੜਾ ਇਹ ਦਰਿਆ ਇੱਧਰਲੇ ਪਾਸੇ ਆਇਆ ਨਾ, ਥੋੜ੍ਹੀ ਜਿਹੀ ਮਾਈਨਿੰਗ ਗਲਤ ਹੋ ਗਈ।
ਹੂੰ
ਮਾਈਨਿੰਗ ਇੱਥੋਂ ਜ਼ਿਆਦਾ ਚੱਕੀ ਗਈ, ਰੇਤਾ ਵੱਧ ਚੱਕਿਆ ਗਿਆ, ਜਿਹਦੇ ਕਾਰਨ ਇਹ ਦਰਿਆ ਦਾ ਰੁਖ ਹੀ ਇੱਧਰਲੇ ਪਾਸੇ ਆ ਗਿਆ।
ਦੇਖੋ ਜੀ, ਸੱਚ ਆਖਾਂਗੇ ਸਰਦਾਰਾ ਭਾਂਬੜ ਮੱਚਦਾ ਏ। ਹਉਮੈ ਗੁਰੂ ਨਾਨਕ ਦਾ ਸਿੱਖ, ਝੂਠ ਨਾ ਜੱਚਦਾ ਏ।
ਹੂੰ
ਕਿਉਂਕਿ ਮੈਂ ਗੁਰੂ ਨਾਨਕ ਦਾ ਸਿੱਖ ਹਾਂ, ਮੈਨੂੰ ਝੂਠ ਨਹੀਂ ਜੱਚਦਾ। ਸੱਚ ਆ, ਮੇਰੀ 60 ਸਾਲ ਦੀ ਉਮਰ ਹੋ ਚੁੱਕੀ ਆ, 60-62 ਸਾਲ ਦੀ। ਮੈਂ ਇਦਾਂ ਦਾ ਕਦੇ ਜ਼ਿੰਦਗੀ ਨਹੀਂ ਦੇਖਿਆ ਕਦੇ।
ਹੂੰ
ਅੱਗੇ ਹੜ੍ਹ ਆਉਂਦੇ ਸੀ, ਹੜ੍ਹ ਦੇਖੇ ਜ਼ਰੂਰ, ਹੜ੍ਹ ਸਾਡੇ ਘਰਾਂ ਤੱਕ ਪਾਣੀ 2-2 ਫੁੱਟ ਆ ਜਾਂਦਾ ਸੀ, ਉਹ ਕੋਈ ਸਾਨੂੰ ਡਰ ਨਹੀਂ ਸੀ ਉਹਦਾ ਪਾਣੀ ਦਾ। ਠੀਕ ਹੈ, ਵਿੱਚ ਹੀ ਸਾਡਾ ਕੰਮ ਹੋਈ ਜਾਂਦਾ, ਚੱਲੀ ਜਾਂਦੇ ਸੀ ਅਸੀਂ ਕੰਮ ਨਾ। ਤੇ ਲੇਕਿਨ ਆਹ ਜਿਹੜਾ ਨਵਾਂ ਮਜਾਰਾ, ਇਹ ਕੰਮ ਇਹ ਦਰਿਆ ਨੇ ਕੀਤਾ ਤੇ ਕੀ ਬਹੁਤ ਨੁਕਸਾਨ ਕੀਤਾ ਸਾਡਾ, ਇਹ ਭਰ ਨਹੀਂ ਸਕਦੇ।
ਇਸ ਤੋਂ ਪਹਿਲਾਂ ਲਾਸਟ ਵਾਰੀ ਇੱਥੇ ਜਿਵੇਂ ਬਜ਼ੁਰਗ ਦੱਸਦੇ ਆ 88 ਚ ਬਹੁਤ ਵੱਡੇ ਹੜ੍ਹ ਆਏ ਸੀ, ਉਦੋਂ ਇੱਥੇ ਵੀ ਆਏ ਸੀ?
ਬਿਲਕੁਲ ਜੀ, ਬਿਲਕੁਲ।
ਆਇਆ 88 ਚ ਯਾਰ
88 ਵੀ ਆ, ਉਹ ਪਾਣੀ ਦਾ ਵੀ ਸਾਨੂੰ ਡਰ ਨਹੀਂ ਸੀ ਇੰਨਾ, ਉਹ ਵੀ ਇੱਦਾਂ ਚੱਲਿਆ ਚੱਲਦਾ। ਬੰਨ ਟੁੱਟ ਗਿਆ ਨਾ, ਇਹ ਬੰਨ ਟੁੱਟਿਆ ਨਹੀਂ ਨਾ, ਇਹ ਬੰਨ ਇਹ ਖਾਰ ਲੱਗ ਗਈ ਆ, ਇਹ ਬੰਨ ਟੁੱਟਿਆ ਨਹੀਂ ਹੈ। ਜੇ ਟੁੱਟ ਜਾਂਦਾ ਸ਼ਾਇਦ ਮਾੜਾ ਮੋਟਾ ਪਾਣੀ ਆ ਜਾਂਦਾ 2-2 ਫੁੱਟ ਚਾਰ ਛੇ 6 ਕਿਲੋਮੀਟਰ ਫੈਲਦਾ, ਥੋੜ੍ਹਾ ਥੋੜ੍ਹਾ ਹੋਣਾ ਸੀ, ਤੇ ਇਹਦਾ ਨੁਕਸਾਨ ਜ਼ਿਆਦਾ ਹੋ ਗਿਆ।
ਇਹ ਤਾਂ ਖੋਰਦਾ ਤੁਰਿਆ ਜਾਂਦਾ ਆਪਣੇ
ਬਿਲਕੁਲ,
ਇਹ ਖੋੜਦਾ ਜਾਂਦਾ ਜੀ।
ਦੇਖਦਿਆਂ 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 ਆਪਣੇ ਕਿੰਨਾ ਵਾਹਣ ਖੁਰ ਗਿਆ।
ਇਹਦਾ ਨਵਾਂ ਟੈਕਨੀਕ ਬੰਨ ਨਵਾਂ ਜੀ ਇਹਦੇ ਕੋਲ, ਦਰਿਆ ਕੋਲੇ ਕੀ ਖੁਰ ਗਿਆ ਜੀ। ਆਹ ਪਰਸੋਂ ਲਿਆ ਮੋਟਰ 'ਚ ਖੜੀ ਸੀਗੀ, ਆਹ ਪਰਸੋਂ ਦੀ ਮੋਟਰ ਦਾ ਮੋਟਰ ਵੀ ਚੱਕੀ ਗਈ ਇੱਥੇ ਇੱਕ, ਆਹ ਜ਼ਮੀਨ ਵੀ ਹੜੱਪੀ।
ਆ ਰਾਹ ਸੀਗਾ, ਰਾਹ
ਆਹ ਰਾਹ ਦੇਖੋ, ਰਾਹ ਜਾਂਦਾ ਉਹ ਦੇਖੋ, ਉਹ ਰਾਹ ਜਾਂਦਾ ਜੀ, ਉਹ ਜਾਂਦਾ ਉਹ ਪਰੇ ਨੂੰ ਜਾਂਦਾ, ਪਰੇ ਬੂਟਾ ਪਿੰਡ ਨੂੰ ਜਾਂਦਾ ਇਹ, ਤੇ ਉਹ ਵੀ ਰਾਹ ਵੀ ਖਤਮ ਹੋ ਗਿਆ ਜੀ।
ਹਾਂ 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 ਹਾਂ। ਇੱਥੇ ਤਾਂ ਕੁਛ ਐਂ ਲੱਗਦਾ ਹੀ ਨਹੀਂ ਵੀ ਇੱਥੇ ਰਾਹ ਕਦੇ ਹੋਣਾਗਾ।
ਰਾਹ ਬਿਲਕੁਲ ਜੀ, ਬਿਲਕੁਲ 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 ਬਿਲਕੁਲ।
ਇੱਥੇ ਤਾਂ ਹੁਣ ਕਹਿੰਦੇ 20-25 ਫੁੱਟ ਡੂੰਘਾ ਇਹ।
ਅੱਛਾ, ਹਾਲ ਪਾ ਰਿਹਾ, ਉਹ ਹਾਲ ਪਾ ਰਿਹਾ। ਸਾਨੂੰ ਅਖੌਤੀ ਲੀਡਰਾਂ ਨੇ ਪੰਜਾਬ ਨੂੰ ਮਾਰਿਆ। ਇਹ ਸਾਨੂੰ ਅਖੌਤੀ ਲੀਡਰ ਟੱਕਰ ਕੇ ਉਹਨਾਂ ਨੇ ਸਾਨੂੰ ਪੰਜਾਬ ਡੋਬਤਾ, ਡੋਬਤਾ ਪੰਜਾਬ।
ਚਲੋ ਮਨ ਨਾ ਤੁਸੀਂ ਖਰਾਬ ਕਰੋ, ਬੈਠ ਜਾਓ ਤੁਸੀਂ, ਮਨ ਨਾ ਦੁਖੀ ਕਰੋ।
ਅਸੀਂ
ਪੰਜਾਬ ਤੁਹਾਡੇ ਨਾਲ ਆ, ਲੋਕ ਤੁਹਾਡੇ ਨਾਲ ਨੇ, ਪੰਜਾਬ ਤੋਂ ਬਾਹਰਲੇ ਸੂਬੇ ਵੀ ਤੁਹਾਡੇ ਨਾਲ ਆ। ਚਲੋ ਬਾਬੇ ਨਾਨਕ ਦੀ ਧਰਤੀ ਆ, ਉੱਜੜ ਉੱਜੜ ਕੇ ਬਸਣਾ ਸਾਡੇ ਕਰਮਾਂ 'ਚ ਲਿਖਿਆ।
ਬਿਲਕੁਲ ਬਿਲਕੁਲ। ਇਹ ਤਾਂ ਲੋਕਾਂ ਦੇਖੋ, ਇੱਕ ਮਿੰਟ, ਕੋਈ ਹਿੰਦੂ ਕੋਈ ਸਿੱਖ ਕੋਈ ਮੁਸਲਮਾਨ ਸਾਡੇ ਕੋਲ ਇੱਥੇ ਮਦਦ ਕਰਨ ਵਾਸਤੇ ਆਏ ਜ਼ਰੂਰ, ਉਹਨਾਂ ਦੀ ਅਸੀਂ ਧੰਨਵਾਦ ਕਰਦੇ ਹਾਂ। ਉਹ ਵਿਚਾਰੇ ਕਿੱਥੋਂ ਕਿੱਥੋਂ ਲੈ ਕੇ ਆਏ, ਕਿੱਥੋਂ ਪਿੰਡਾਂ 'ਚੋਂ ਟਰਾਲੀਆਂ ਲੈ ਕੇ ਆਏ ਮਿੱਟੀ ਦੀਆਂ, ਬਹੁਤ ਸਾਡੀ ਉਹਨਾਂ ਨੇ ਮਦਦ ਕੀਤੀ, ਹਲੇ ਵੀ ਦਲੇਰੀ ਦਿੰਦੇ ਸਾਨੂੰ, ਅਸੀਂ ਉਹਨਾਂ ਨੂੰ ਧੰਨਵਾਦ ਉਹਨਾਂ ਵਿਚਾਰਿਆਂ ਲੋਕਾਂ ਦਾ, ਕਿਉਂਕਿ ਸਾਡੇ ਪੰਜਾਬ ਦੇ ਲੋਕ ਹੀ ਉਹ ਬੜੇ ਰਹਿਮਦਿਲ ਨੇ ਲੋਕ ਸਾਡੇ, ਤੇ ਕਿਸੇ ਵੀ ਮਜ਼ਹਬ ਨਾਲ ਜੁੜੇ ਹੋਣ ਉਹ ਨਾਲ ਇਕੱਠੇ ਜ਼ਰੂਰ ਹੁੰਦੇ ਆ। ਅਸੀਂ ਉਹ ਮਜ਼ਹਬ 'ਚ ਨਹੀਂ ਪੈਂਦੇ, ਅਸੀਂ ਤਾਂ ਗੁਰੂ ਨਾਨਕ ਦੇ ਸਿੱਖ ਹੋਣ ਦੇ ਨਾਤੇ ਸਾਰਿਆਂ ਨੂੰ ਇੱਕੋ ਹੀ ਕਲਾਵੇ ਵਿੱਚ ਲੈਂਦੇ ਹਾਂ, ਕਿਉਂਕਿ ਅਸੀਂ ਉਹ ਕਿਸੇ ਨਾਲ ਉਹ ਚੱਕਰ 'ਚ ਨਹੀਂ ਪੈਂਦੇ। ਵੀ ਸਾਡੀ ਉਹ ਗੁਰੂ ਨਾਨਕ ਦਾ ਮਜ਼ਹਬ ਜਿਹੜਾ ਕਹਿੰਦਾ ਵੀ ਅਸੀਂ ਲੜਨਾ ਭਿੜਨਾ ਨਹੀਂ, ਤੇ ਉਹ ਇਕੱਠੇ ਹੋ ਕੇ ਇੱਕਦਮ ਖੜ੍ਹਦੇ ਲੋਕਾਂ ਨਾਲ। ਵੀ ਹੁਣ ਕੋਈ ਲੀਡਰ ਕੀ ਪਹੁੰਚਣਾ, ਲੀਡਰ ਕਰਨਗੇ ਕੀ ਜੀ?
ਲੀਡਰ ਨਹੀਂ ਪਹੁੰਚਿਆ ਕੋਈ?
ਉਹਦਾ ਫੋਟੋਆਂ ਕਰਾ ਕੇ ਤੁਰ ਜਾਂਦੇ, ਉਹਨਾਂ ਕਰਨਾ ਕੀ ਹੈ ਸਾਡੇ ਲੀਡਰਾਂ ਨੇ? ਉਹਦਾ ਹਮੇ ਉਹ ਆਪ ਦਾ ਵੋਟ ਮੂਹਰੇ ਮੂਹਰੇ ਦੇਖਦੇ ਵੀ ਸਾਨੂੰ ਵੋਟਾਂ ਕਿੱਦਾਂ ਲੈਣੀਆਂ ਇਹਨਾਂ ਕੋਲੋਂ। ਅਸੀਂ ਉਹਦਾ ਮੂਹਰਲਾ ਦੇਖਦੇ ਆ ਵੀ ਅਸੀਂ ਸਾਨੂੰ ਵੋਟਾਂ, ਹੁਣ ਅਸੀਂ ਵੋਟਾਂ ਕਿਵੇਂ ਲਈਏ। ਉਹ ਲੀਡਰਾਂ ਦਾ ਕੋਈ ਵਧੀਆ ਕੰਮ ਨਹੀਂ ਹੈ। ਲੀਡਰ ਉਹ ਟਕਸਾਲੀ ਲੀਡਰ ਹੋਵੇ ਜਿਹੜਾ ਇੱਕਦਮ ਹੀ ਲੋਕਾਂ ਨਾਲ ਖੜ੍ਹ ਜਾਵੇ। ਉਹ ਲੀਡਰ ਦਾ ਹੁਣ ਵੀ ਆਉਂਦੇ ਆ, ਹੁਣ ਆਪਦੇ ਵੋਟ ਬੈਂਕ ਨੂੰ ਹੁਣ ਵੀ ਦੇਖਦੇ ਵੀ ਸਾਡਾ ਵੋਟ ਬੈਂਕ ਕਿੱਥੋਂ ਬਣਨਾ, ਕਿੱਥੋਂ ਕੀ ਹੋਣਾ, ਉਹ ਸਭ ਪੈਂਟ ਤੇ ਆਉਂਦੇ ਆ। ਹੁਣ ਐਸੇ ਲੀਡਰ ਨੂੰ ਅਸੀਂ ਕੀ ਕਰਨਾ, ਅਸੀਂ ਪਾਰਟੀਆਂ ਨੂੰ ਕੀ ਕਰਨਾ?
ਸਹੀ ਆ। ਬਹੁਤ ਸਾਰੇ ਲੀਡਰਾਂ ਨੇ ਐਤਕੀ ਬਹੁਤ ਡਰਾਮੇ ਕੀਤੇ ਆ, ਗੱਟੇ ਚੱਕਦੇ ਫਿਰਦੇ ਸੀ, ਪੌਂਚੇ ਜਿਹੇ ਲਵੇੜਦੇ ਫਿਰਦੇ ਸੀ।
ਹਾਂ ਹਾਂ, ਬਿਲਕੁਲ ਬਿਲਕੁਲ ਜੀ। ਹੁਣ ਪੱਥਰ ਚੱਕ ਡੀਸੀ ਨੇ ਕਿ ਪੱਥਰ ਚੱਕ ਲਿਓ, ਕੀ ਕਰਦਾ ਪੱਥਰ ਚੱਕ ਕੇ ਡੀਸੀ ਨੇ?
ਉਹ ਦੱਸੀਏ ਜੀ, ਉਹ ਦੱਸੀਏ ਵੀ ਉਹ ਕਾਹਦੇ ਪਹੁੰਚੇ ਲਪੇਟਦੇ ਸੀ।
ਹਾਂਜੀ,
ਉਹ ਆਪਦੀਆਂ ਖਾਮੀਆਂ ਲੁਕਾਉਣ ਵਾਸਤੇ ਪਾਉਂਦੇ ਸੀ ਵੀ ਸਾਡਾ ਭੇਤ ਨਾ ਖੁੱਲ੍ਹ ਜਾਵੇ, ਸਾਡੀ ਕੋਈ ਪੋਲ ਨਾ ਖੁੱਲ੍ਹ ਜਾਵੇ। ਉਹ ਆਪਦੇ ਪਰਦੇ ਪਾਉਣ ਦੇ ਮਾਰੇ ਇੱਥੇ ਗਾਰੇ 'ਚ ਲਿੱਬੜਦੇ ਫਿਰਦੇ ਸੀ।
ਕੀ ਨਹੀਂ ਹੋ ਸਕਦਾ ਜੀ? ਇੱਕ ਮਿੰਟ, ਆਹ ਹੁਣ ਇਹ ਆਰਮੀ ਨੂੰ ਕੋਈ ਇਦਾਂ ਦਾ ਕਹਿੰਦੇ, ਆਰਮੀ ਕੋਈ ਫੰਦੀਆਂ ਬਣਾਉਂਦੇ, ਉਹ ਕਮਾਲ ਆ, ਆਰਮੀ ਨੂੰ ਹੁਕਮ ਦਿੰਦੇ ਆ ਵੀ ਆ ਫੰਦੀ ਬਣਾਓ। ਕੀ ਨਹੀਂ ਹੋ ਸਕਦੀ? ਆਹ ਜ਼ਮੀਨ ਬਚ ਸਕਦੀ ਸੀ ਸਾਡੀ, ਆ ਜ਼ਮੀਨ ਬਚ ਸਕਦੀ ਸੀ।
ਨਾਲੇ ਕਹਿੰਦੇ ਕੱਲ ਡੀਸੀ ਨੇ ਆਰਮੀ ਬੁਲਾਈ ਆ।
ਆਰਮੀ ਤੁਹਾਡੇ ਸਾਹਮਣੇ ਹੀ ਹੈ, ਕਿੱਥੇ ਆ ਗਈ ਆਰਮੀ?
ਉਹ ਸਾਹਮਣੇ ਦੋ ਗੱਡੀਆਂ ਖੜੀਆਂ ਤਾਂ ਹੈਗੀਆਂ, ਉਹ
ਉਹ ਕੀ ਕਰਨਗੇ ਜੀ ਆਰਮੀ? ਆਰਮੀ ਵਾਲੇ ਪਤਾ ਹੀ ਜਿੱਦਣ ਪਹਿਲਾਂ ਆਏ ਆ, ਉਹ ਕਹਿੰਦੇ ਬਈ ਅਸੀਂ ਭਾਈ ਬੰਨ ਮਾਰਨ ਆਏ, ਅਸੀਂ ਤੁਹਾਨੂੰ ਡੁੱਬਦਿਆਂ ਨੂੰ ਕੱਢਣਾ, ਕੱਢਾਂਗੇ। ਜਦੋਂ ਡੁੱਬੋਗੇ ਤੁਸੀਂ, ਹੱਥ ਮਾਰੋਗੇ ਨਾ ਤੁਸੀਂ, ਅਸੀਂ ਉਦੋਂ ਕੱਢਾਂਗੇ ਤੁਹਾਨੂੰ।
ਮਤਲਬ ਪਹਿਲਾਂ ਡੁੱਬਣ ਦੀ ਤਿਆਰੀ
ਹਾਂ, ਤੁਸੀਂ ਡੁੱਬਣ ਦੀ ਤਿਆਰੀ ਕਰੋ ਪਹਿਲਾਂ, ਫੇਰ ਤੁਹਾਨੂੰ ਕੱਢਾਂਗੇ ਅਸੀਂ ਤਾਂ। ਸਾਡਾ ਤਾਂ ਉਹ ਕੰਮ ਆ, ਅਸੀਂ ਕੋਈ ਬੰਨ ਮਾਰਨ ਨਹੀਂ ਆਏ। ਤੇ ਜਿਹਨੇ ਆਰਮੀ ਪਹਿਲਾਂ ਆਈ ਆ।
ਕਹਿੰਦੇ ਸੀ ਅਸੀਂ ਬਈ ਆਹ ਬੰਨ ਟੁੱਟ ਜਾਵੇ ਨਾ, ਪਾਣੀ ਇੱਧਰ ਆ ਜਾਊਗਾ, ਵੀ ਉਧਰੋਂ ਫਿਰੋਜ਼ਪੁਰ ਬੰਨਿਓ ਘਟ ਜਾਊਗਾ, ਵੀ ਉਸ ਕਰਕੇ ਵੀ ਉਧਰ ਵੀ ਬਚਾਅ ਹੋ ਜੂ, ਤੁਹਾਡਾ ਵੀ, ਤੁਹਾਡੇ 2-2 ਫੁੱਟ ਪਾਣੀ ਆ ਜਾਊਗਾ, ਕੋਈ ਫਰਕ ਨਹੀਂ ਪੈਂਦਾ। ਸਾਡੇ ਕੋਲੇ ਕਿਸ਼ਤੀਆਂ ਹੈਗੀਆਂ, ਅਸੀਂ ਕਿਸ਼ਤੀਆਂ ਨਾਲ ਕੱਢ ਲਾਂਗੇ।
ਅੱਛਾ।
ਬਸ ਆਹ ਕਹਿੰਦੇ ਸੀਗੇ।
ਇਹ ਤਿਆਰੀ ਸੀ ਵੀ ਚੱਲ ਜੇ ਇੱਥੋਂ ਬੰਨ ਟੁੱਟਦਾ ਵੀ ਤਾਂ 2-2 ਫੁੱਟ ਤੁਹਾਡੇ ਵੱਲ ਆ ਜਾਊ।
ਆਹੋ, ਵੀ ਇਹ ਜੇ ਇੱਥੋਂ ਹੁਣ ਪਾਣੀ ਟੁੱਟ ਜਾਵੇ, ਸਾਡੇ ਤਾਂ ਆਹ ਇੱਧਰਲੇ ਪਾਸੇ ਕੋਈ ਨੁਕਸਾਨ ਨਹੀਂਗਾ। ਇਹ ਜਾ ਕੇ ਸਲੇਮ ਟਾਬਰੀ ਪਾਣੀ ਖੜਨਾ ਤੇ ਲਾਡੋਵਾਲ ਜਾ ਕੇ ਨੀਵਾਂ, ਉਹ ਉੱਥੇ ਜਾ ਕੇ ਖੜਨਾ।
ਹੁਣ ਟੁੱਟਣਾ ਨਹੀਂ ਹੈ ਇਹਨੇ, ਹੁਣ ਟੁੱਟਣਾ ਨਹੀਂ। ਕਿਤੇ ਨਹੀਂ, ਲਾਡੋਵਾਲ ਨਹੀਂ ਜਾਣਾ, ਕਿਤੇ ਸ਼ਹਿਰ ਨਹੀਂ ਜਾਣਾ, ਕਿਤੇ ਸਲੇਮ ਟਾਬਰੀ ਨਹੀਂ ਜਾਣਾ, ਹੁਣ ਕਿੱਥੇ ਜਾਣਾ ਟੁੱਟੂ ਇੱਕ?
ਨਹੀਂ, ਹੁਣ ਤਾਂ ਨਹੀਂ ਟੁੱਟਦਾ, ਹੁਣ ਤਾਂ
ਨੀਵਾਂ ਹੈ ਹੀ ਨਹੀਂ, ਟੁੱਟਣ ਵਾਲਾ ਪੁਆਇੰਟ ਹੈ ਹੀ ਨਹੀਂ ਇਹਦਾ। ਇਹ 10 ਫੁੱਟ ਨੀਵਾਂ ਚੱਲ ਰਿਹਾ। ਇਹ 'ਚ ਪਾਣੀ ਕਿੱਦਾਂ ਆਊ?
ਪਾਣੀ ਆਇਆ ਨਾ 88 ਚ, 88 ਚ ਪਾਣੀ ਆਇਆ ਬੰਨ ਦੇ ਨਾਲ ਉਧਰ ਵੀ ਤੇ ਇੱਧਰ ਵੀ, ਐ ਆਰਾਮ ਨਾਲ ਖੜ ਕੇ ਚਲਾ ਗਿਆ ਤੇ ਕੋਈ ਨੁਕਸਾਨ ਨਹੀਂ ਕਰਿਆ। 2 ਦਿਨਾਂ ਬਾਅਦ ਪਾਣੀ ਘਟ ਗਿਆ ਤੇ ਉਵੇਂ ਹੀ ਵਿੱਚ ਜਿਹੜੇ ਝੋਨੇ ਲੱਗੇ ਹੋਏ ਸੀ, ਫਸਲ ਸੀਗੀ, ਉਵੇਂ ਹੀ ਉਵੇਂ ਵਧੀਆ ਪੱਕੀ ਆ ਤੇ ਉਹਦਾ ਕੋਈ ਨੁਕਸਾਨ ਨਹੀਂ ਹੋਇਆ ਉਹਦਾ। ਤੇ 88 ਚ, 23 ਚ ਵੀ
ਆਹ ਮਿੱਟੀ ਪਈ ਨਾ, ਦੇਖੋ, ਆਹ ਸੁਣੋ, ਆਹ ਮਿੱਟੀ ਤੇ ਸਿੱਟੀ ਸਿੱਟੀ ਆ, ਜੇ ਨਾ ਕੋਈ ਕਾਰੋਬਾਰ ਵੀ ਇਹ ਮਿੱਟੀ ਨੇ ਕੱਲ੍ਹ ਇੱਦਾਂ ਹੀ ਨਿਕਲ ਜਾਣਾ।
ਹਾਂ, ਮਿੱਟੀ ਤਾਂ ਜਿਹੜੇ ਇੰਨਾ ਪੱਕਾ ਬਾਣ ਖੋਰਤਾ, ਉਹਦੇ ਸਾਹਮਣੇ ਆ ਮਿੱਟੀ ਕੀ?
ਮੋਟਰ ਦੇਖਦੇ ਹੋ, ਕੱਲ੍ਹ ਹੋ ਸਕਦਾ ਮੋਟਰ ਨਾ ਹੋਵੇ, ਇਹ ਵੀ ਮੋਟਰ ਨਾ ਹੋਵੇ ਕਿਸੇ ਜ਼ਿਮੀਂਦਾਰ ਦੇ ਵਿਚਾਰੇ ਦੀ।
ਇਸ ਤਰੀਕੇ ਨਾਲ ਤਾਂ ਉਹ ਸਾਹਮਣੇ ਜਿਹੜਾ ਇੱਕ ਮੋਟਰ ਵਾਲਾ ਕੋਠਾ, ਉਹਨੂੰ ਵੀ ਖਤਰਾ।
ਤੁਸੀਂ ਹਿਸਾਬ ਲਾ ਲਓ ਸਰਦਾਰ ਜੀ, ਐਸ ਖੰਭੇ ਤੋਂ ਛੇ ਖੰਭੇ ਵਿੱਚ ਸੀਗੇ।
ਛੇ ਖੰਭੇ ਸੀਗੇ।
ਆਹ ਖੰਭਾ ਜਿਹੜਾ ਖੜਾ।
ਆਹੋ, ਇਹ ਤੋਂ ਗਾਹਾਂ ਛੇ ਪੰਜ ਖੰਭੇ ਸੀਗੇ, ਉਹ ਦੇਖ ਲੈ ਵਿੱਚ ਲੈ ਗਿਆ ਵੱਢ ਕੇ ਉੱਥੋਂ।
ਛੇਵਾਂ ਖੰਭਾ
ਬਾਪੂ ਜੀ ਦੱਸ ਰਹੇ ਨੇ ਕਿ ਜਿਹੜਾ ਬਿਜਲੀ ਵਾਲਾ ਖੰਭਾ, ਇਹਦੇ ਨਾਲ ਦੇ ਛੇ ਖੰਭੇ ਅੰਦਰ ਸੀ, ਦਰਿਆ ਦੇ ਅੰਦਰ ਸੀ। ਇਹ ਸੱਤਵਾਂ ਖੰਭਾ ਹੈਗਾ। ਤੁਸੀਂ ਹੁਣ ਆਪ ਅੰਦਾਜ਼ਾ ਲਾ ਸਕਦੇ ਹੋ ਵੀ ਕਿ ਦਰਿਆ ਕਿੱਧਰ ਕਿੰਨਾ ਇੱਧਰ ਨੂੰ ਆ ਚੁੱਕਿਆ।
ਬਹੁਤ ਬੁਰਾ ਹਾਲ ਹੈ ਜੀ।
ਤੁਹਾਨੂੰ ਦੱਸਤਾ ਸੀ ਵੀ ਇਸੇ ਕਰਕੇ ਆਇਆ ਵੀ ਇਧਰੋਂ ਮਾਈਨਿੰਗ ਜ਼ਿਆਦੇ ਹੋ ਗਈ, ਵੀ ਪਾਣੀ ਦਾ ਵਹਾਅ ਹੀ ਇਸ ਪਾਸੇ ਆ ਗਿਆ ਬਸ, ਹੋਰ ਤਾਂ ਕੋਈ ਗੱਲ ਨਹੀਂ।
ਇਹਦੇ ਖਿਲਾਫ ਵੀ ਜਨਵਰੀ ਫਰਵਰੀ ਧਰਨਾ ਲੱਗਿਆ ਗੌਂਸਗੜ੍ਹ ਵੀ ਭਾਈ ਮਾਈਨਿੰਗ ਗਲਤ ਹੋ ਰਹੀ ਆ। ਅਸੀਂ ਸਾਡੇ ਦੋ ਤਿੰਨ ਪਿੰਡਾਂ 'ਚ ਧਰਨਾ ਲਾ ਦੋ, ਸਾਨੂੰ ਵੀ ਸਾਡੇ ਤੇ ਕੇਸ ਪਾਤਾ ਸਾਡੀ ਸਰਕਾਰ ਨੇ। ਦੇਖੋ ਸਰਕਾਰ ਸਾਡੀ ਕਿੱਦਾਂ ਦੀ ਆ।
ਕਿਹੜੀ ਸਰਕਾਰ ਆ ਉਹ? ਅਬਦਾਲੀ ਦੀ ਸਰਕਾਰ ਆ ਇਹ।
ਅੱਛਾ, ਤੁਸੀਂ ਜਿਹੜੀ
ਦੇਖੋ, ਅਸੀਂ ਬੰਨ ਮਿੱਟੀ ਚੱਕਣ ਵਾਲੇ ਵੀ ਸਾਡੇ, ਅਸੀਂ ਵੀ ਸਾਡੇ, ਸਰਕਾਰ ਵੀ ਸਾਡੀ, ਪੁਲਿਸ ਵੀ ਸਾਡੀ, ਉਹਨਾਂ ਨੇ ਸਾਡੇ ਤੇ ਕੇਸ ਪਾਤਾ ਵੀ ਤੁਸੀਂ ਗਲਤ ਕਰਦੇ ਹੋ।
ਹੁਣ ਉਹਦਾ ਨਤੀਜਾ ਇਹ ਨਿਕਲ ਰਿਹਾ।
ਇਹ ਨਤੀਜਾ ਨਿਕਲ ਰਿਹਾ ਹੁਣ, ਇਹ ਨਤੀਜਾ ਨਿਕਲ ਰਿਹਾ, ਦੇਖੋ ਤੁਸੀਂ।
ਨਹੀਂ, ਹੁਣ ਜਦੋਂ ਕੋਈ ਆਇਆ ਸੀ, ਕੋਈ ਪ੍ਰਸ਼ਾਸਨ ਆਇਆ ਸੀ, ਲੀਡਰ ਆਏ ਸੀ, ਉਹਨਾਂ ਨੂੰ ਕਿਹਾ ਨਹੀਂ ਵੀ ਉਹਦਾ ਜਿਹੜਾ ਤੁਸੀਂ ਨਜਾਇਜ਼?
ਬਹੁਤ ਵਾਰੀ ਕਿਹਾ ਜੀ। ਹੁਣ ਲੀਡਰ ਕੀ ਕਰਨ? ਲੀਡਰ ਹੁਣ ਨੀਵੇਂ ਪਾ ਕੇ ਤੁਰ ਜਾਂਦੇ ਆ, ਨੀਵੇਂ ਪਾ ਕੇ ਤੁਰ ਜਾਂਦੇ ਆ। ਉਹ ਕਹੀ ਦਾ ਬਥੇਰਾ, ਹੁਣ ਕੰਨਾਂ 'ਚ ਫਿਰ ਰੂੰ ਦਿੱਤੀ ਉਹਨਾਂ ਦੀ, ਉਹ ਤੁਰ ਜਾਂਦੇ ਆ।
ਡਾਕਟਰ ਅਮਰ ਸਿੰਘ ਤਿੰਨ ਵਾਰ ਤਿੰਨ ਗੇੜੇ ਲਾ ਗਿਆ ਉਹ ਵਿਚਾਰਾ। ਉਹਨੇ ਪੱਥਰ ਵੀ ਸਟਾਇਆ, ਉਹਨੇ ਭਜਾਇਆ, ਪੱਥਰ ਵੀ ਭਜਾਇਆ। ਤੇ ਪੱਥਰ ਕੀ ਕਰੂਗਾ ਜਦੋਂ ਹੁਣ ਇੱਥੇ ਕੋਈ ਸਾਧਨ ਹੀ ਹੈ ਨਹੀਂਗਾ। ਜਾਲ ਜੇ ਪਾਉਂਦੇ ਆ ਤੇ ਉਹ ਜਾਲ ਜੇ ਪਾ ਕੇ ਤੇ ਰਾਤ ਨੂੰ ਉਹ ਲੈ ਜਾਂਦਾ ਭੰਨ ਕੇ। ਇਹ ਤਾਂ ਜੇ ਪਿੱਛੋਂ ਪਾਣੀ ਬੰਦ ਹੋਊਗਾ ਤਾਂ ਜਾ ਕੇ ਬੰਨ ਵੱਜਣਾ, ਇੱਕਣ ਥੋੜ੍ਹੀ ਵੱਜਣਾ ਬੰਨ। ਹੁਣ ਤਾਂ ਮੁਸ਼ਕਲ ਆ ਬੰਨ ਬੰਨਣਾ। ਪਾਣੀ ਦੀ ਰੋਕਥਾਮ ਹੋਊ ਉਧਰੋਂ ਤਾਂ ਜਾ ਕੇ ਪਾਣੀ ਕਿਸੇ ਪਾਸੇ ਖੜੂ, ਤਾਂ ਰੋਕ ਲੱਗੂ, ਜਾਂ ਫਿਰ ਐ ਠੋਕਰ ਲੱਗੇ, ਵੱਡੇ ਵੱਡੇ ਪੱਥਰਾਂ ਦੀ ਠੋਕਰ ਲੱਗ ਕੇ ਪਾਣੀ ਉਧਰ ਨੂੰ ਜਾਵੇ ਤਾਂ ਫਿਰ ਇੱਥੋਂ ਬੰਨ ਆਇਆ ਆਊਗਾ। ਉੱਥੇ ਜਿਹੜਾ ਉਹ ਖੜਾ, ਉਹ ਦੇਖ ਆ ਆਪਾਂ ਜਿਹੜੇ ਪਾਪੂਲਰ ਖੜੇ ਆ ਨਾ, ਇਹ ਜੰਗਲਾਤ ਮਹਿਕਮੇ ਦੇ ਆ ਉਹ। ਦੇਖ ਲਾ ਵੀ ਉਹ ਅੱਗੇ ਐਸ ਰਾਹ ਤੋਂ ਬਹੁਤ ਦੂਰ ਸੀ, ਐਸ ਰਾਹ ਤੋਂ ਬੜੇ ਦੂਰ ਸੀਗੇ। ਤੁਹਾਡਾ ਚੈਨਲ ਕਿਹੜਾ?
ਆਪਣਾ On Point Channel ਜੀ।
ਬਹੁਤ ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ। ਹੁਣ
ਬਾਪੂ ਜੀ, ਅਸੀਂ ਤਾਂ ਹਮਦਰਦੀ ਆ ਸਾਨੂੰ। ਕੱਲ ਅਸੀਂ
ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਤੁਸੀਂ ਆਪਦਾ ਟਾਈਮ ਕੱਢ ਕੇ ਇੱਥੇ ਆਉਂਦੇ ਹੋ।
ਦੇਖੋ ਜੀ, ਇਸ ਦੁੱਖ ਦੀ ਘੜੀ ਦੇ ਵਿੱਚ ਸਾਰੇ ਤੁਹਾਡੇ ਨਾਲ ਨੇ। ਅਸੀਂ ਪਰਸੋਂ ਫਿਰੋਜ਼ਪੁਰ ਗਏ ਸੀ, ਫਿਰੋਜ਼ਪੁਰ ਦੇਖ ਕੇ ਵੀ ਐਂ ਮਨ ਦੁਖੀ ਹੋਇਆ ਵੀ 15 ਕਿੱਲੇ ਦਰਿਆ ਬਿਲਕੁਲ ਪਿੰਡ ਵੱਲ ਨੂੰ ਆ ਗਿਆ। ਲਾਸਟ ਪਿੰਡ ਆ ਆਪਣੇ ਪੰਜਾਬ ਦਾ, ਭਾਰਤ ਦਾ, ਟਿੰਡੀ ਵਾਲਾ ਬਾਰਡਰ ਦੇ ਨਾਲ ਲੱਗਦਾ। 15 ਕਿੱਲੇ ਬਿਲਕੁਲ ਇੱਧਰ ਨੂੰ ਆ ਗਏ, ਇੱਕ ਘਰ ਦੇ ਤਾਂ ਜਮਾ ਐ ਸਾਹਮਣੇ ਦੀ ਲੰਘਦਾ, ਦੇਖ ਕੇ ਚੀਕ ਨਿਕਲਦੀ ਆ।
ਬਿਲਕੁਲ ਜੀ, ਬਿਲਕੁਲ ਚੀਕ ਨਿਕਲਦੀ ਹੈ ਜੀ, ਬਿਲਕੁਲ ਜੀ, ਬਹੁਤ ਚੀਕ।
ਫਿਰੋਜ਼ਪੁਰ ਜੀ, ਟਿੰਡੀ ਵਾਲਾ।
ਬਿਲਕੁਲ ਜੀ, ਬਿਲਕੁਲ, ਬਿਲਕੁਲ। ਬਹੁਤ ਬਹੁਤ ਮਾੜਾ ਕੰਮ ਹੈ ਜੀ, ਬਹੁਤ।
ਤੇ ਯਾਰ ਬਾਰਡਰ ਕੋਲੇ ਆ ਉਹ ਪਿੰਡ।
ਉਸ ਦੇ ਵੀ ਜਿਹੜਾ ਹੈਗਾ ਦਰਿਆ ਕਹਿੰਦੇ ਵੀ ਘੱਟੋ ਘੱਟ 15 ਕਿੱਲੇ ਪਿੱਛੇ ਵਗਦਾ ਸੀ, ਹੁਣ 15 ਕਿੱਲੇ ਇੱਧਰ ਨੂੰ ਆ ਗਿਆ। ਹੁਣ ਉਹ ਜਮਾ ਪਿੰਡ ਦੇ ਨਾਲ ਲੱਗ ਗਿਆ, ਬਸ ਇੰਨੀ ਕੁ ਦੂਰੀ ਰਹਿ ਗਈ ਉਸ ਘਰ ਦੀ।
ਇਹ ਕਿ ਨੁਕਸਾਨ ਸਤਲੁਜ ਬਹੁਤ ਜ਼ਿਆਦਾ ਕਰਤਾ ਜੀ ਜ਼ਿਆਦਾ। ਹੁਣ ਇਹ ਨਹੀਂ ਪਤਾ ਰਾਜਨੀਤਿਕ ਪਾਰਟੀ ਕੀ ਕਹਿ ਰਹੀ, ਕੀ ਚੱਕਰ ਹੈ। ਇਹ ਕਹਿੰਦੇ ਪਾਣੀ ਜਾਣ ਕੇ ਛੱਡਿਆ ਗਿਆ, ਕਿਵੇਂ ਛੱਡਿਆ ਗਿਆ, ਇਸ ਗੱਲਾਂ ਦਾ ਸਾਨੂੰ, ਇਸ ਗੱਲਾਂ ਦਾ ਹੁਣ ਆਪਾਂ ਨੂੰ ਨਹੀਂ ਪਤਾ।
ਅੱਛਾ, ਹੁਣ ਜਿਹੜਾ ਸਰਕਾਰਾਂ ਕਹਿੰਦੀਆਂ ਨੇ ਕਿ ਤੁਹਾਨੂੰ ਮੁਆਵਜ਼ਾ ਦੇਵਾਂਗੇ, ਉਹਨਾਂ ਨੇ ਮੁਆਵਜ਼ੇ ਦਾ ਐਲਾਨ ਕੀਤਾਗਾ, ਤੇ ਕੁਝ ਉਮੀਦ ਹੈ ਵੀ ਮਿਲੂ ਸਮੇਂ ਸਿਰ?
ਦੇਖੋ, ਸਮੇਂ ਸਿਰ
ਗੌਰਮੈਂਟ ਦੇ ਖਾਤੇ 'ਚ ਕੀ ਪਤਾ ਵੀ ਕਿਹੜੇ ਹਿਸਾਬ ਨਾਲ ਉਹਨਾਂ ਨੇ ਦੇਣਾ, 1000 ਰੁਪਈਆ ਕਿੱਲਾ ਦੇਣਾ ਕਿ 2000 ਦੇਣਾ, ਇਹ ਤਾਂ ਹੁਣ ਉਹਨਾਂ ਨੂੰ ਪਤਾ ਵੀ ਜਦੋਂ ਦੇਣਗੇ ਉਹਨਾਂ ਨੂੰ ਫੇਰ ਪਤਾ ਲੱਗੂ।
ਦੇਖੋ, ਜੱਟ ਦੀ ਜ਼ਮੀਨ ਚਲੇ ਗਈ ਨਾ, ਜ਼ਮੀਨ ਚਲੇ ਗਈ ਨਾ, ਝੋਨਾ ਸੀ ਇਹਦਾ ਮੇਰੇ ਕੋਲ 50-60 ਹਜ਼ਾਰ ਇੱਕ ਕਿੱਲਾ ਦਾ ਝਾੜ ਨਿਕਲਣਾ ਸੀ, 50-60 ਹਜ਼ਾਰ ਇੱਕ ਏਕੜ ਤੇ ਨਿਕਲਦਾ ਵਾ।
ਵੀ ਜਾਂ 10,000।
ਹੁਣ ਕੀ ਪਤਾ ਉਹ 50-60 ਦਊ ਜਾਂ ਨਹੀਂ ਦਊ, ਜ਼ਮੀਨ ਦਾ ਮੁਆਵਜ਼ਾ ਕੀ ਕਰੂ, ਹੁਣ ਸਮਝ ਲੱਗਦੀ ਬਿਨਾਂ ਕਿੰਨਾ ਮੁਆਵਜ਼ਾ ਕਿਦੋਂ ਦੇ ਦੂਗੀ। ਜੇ ਕਿ ਹੋ ਗਿਆ 10-20 ਹਜ਼ਾਰ ਰੁਪਏ ਦੇ ਦੇਵੇ।
ਇੱਕ ਸਰਕਾਰ ਕਹਿੰਦੀ ਸੀ ਵੀ ਜਿਹਦੇ ਖੇਤ 'ਚ ਰੇਤ ਚੜ ਗਿਆ, ਉਹ ਰੇਤ ਵੇਚ ਲਿਓ ਆਪਦਾ।
ਨਹੀਂ ਜੀ, ਇੱਥੇ ਕਿੱਥੇ ਰੇਤ ਵੇਚੂ? ਰੇਤ ਰਹੀ ਨਹੀਂ ਜੀ ਵੇਚਣ ਵਾਲੀ, 50 ਫੁੱਟ ਦਾ ਡੂੰਘਾ ਵਾ।
ਹੁਣ 50 ਫੁੱਟ ਕਿੱਥੇ ਰੇਤ ਚੱਕਾਂਗੇ, ਕਿੱਥੋਂ ਵੇਚਾਂਗੇ? ਰੇਤ ਵਾਲਾ ਉਹ ਕੰਮ ਰਿਹਾ ਹੀ ਨਾ ਹੁਣ। ਕੀ ਰੇਤ ਹੈ, ਮਿੱਟੀ ਆ, ਹੁਣ ਕਿਹੜਾ ਰੇਤ ਚੱਕਰ, ਹੁਣ ਪੋਜੀਸ਼ਨ ਕੀ ਆਉਣਾ, ਪਾਣੀ ਬੰਦ ਹੋਣ ਤੇ ਪਤਾ ਲੱਗਣਾ।
ਬਾਕੀ ਰੇਤ ਵੇਚਣ ਨੂੰ ਤੁਸੀਂ ਤਾਂ ਕਿਸਾਨ ਹੋ ਜੀ, ਤੁਸੀਂ ਤਾਂ ਫਸਲ ਬੀਜਣ ਜਾਣਦੇ ਹੋ, ਵੇਚਣ ਵੱਢਣ ਜਾਣਦੇ ਹੋ, ਤੁਸੀਂ ਮਾਈਨਿੰਗ ਵਾਲੇ ਠੇਕੇਦਾਰ ਥੋੜ੍ਹੇ ਹੋ, ਮਾਈਨਿੰਗ ਵਾਲੇ ਠੇਕੇਦਾਰਾਂ ਨੂੰ ਬਾਲਣੇ।
ਉਹ ਉਹਨਾਂ ਨੂੰ ਪਤਾ ਨਹੀਂ ਦੋ ਨੰਬਰ ਦਾ ਧੰਦਾ ਸੀ ਕਿਵੇਂ ਕਰਨਾ, ਵੀ ਰਾਤ ਨੂੰ ਟਿੱਪਰ ਹੀ 20-20 ਅੰਦਰ ਵਾੜਨੇ, ਕਿਵੇਂ ਰਾਤ ਨੂੰ ਕੱਢਣੇ ਆ। ਜਾਂ ਪੁਲਿਸ ਚੌਂਕੀ ਵਾਲੇ ਨੂੰ ਪਤਾ ਹੁੰਦਾ ਵੀ ਅਸੀਂ ਇੱਥੋਂ ਕਿਵੇਂ ਕੱਢਣੇ ਟਿੱਪਰ।
ਜੀ।
ਸਾਰੇ 20-20, 100-100 ਟਿੱਪਰ ਰਾਤ ਨੂੰ ਅੰਦਰ ਵੜਦਾ ਰਿਹਾ, 12 ਵਜੇ ਭਰ ਕੇ ਦਿਨ ਚੜ੍ਹਦੇ ਨਿਕਲਦਾ ਰਿਹਾ।
ਰਾਤ ਨੂੰ ਹੁੰਦੀ ਹੈ ਮਾਈਨਿੰਗ?
ਬਿਲਕੁਲ, ਜ਼ਿਆਦਾ ਰਾਤ ਨੂੰ ਹੁੰਦੀ ਹੈ, ਦਿਨੇ ਘੱਟ ਹੁੰਦੀ ਹੈ, ਕਿਉਂ ਦਿਨੇ ਲੋਕ ਰੌਲਾ ਪਾਉਂਦੇ ਆ। ਸੜਕਾਂ ਦੇਖ ਲਓ ਤੁਸੀਂ, ਸੜਕਾਂ ਟਿੱਪਰਾਂ ਨਹੀਂ ਹੈਗੀਆਂ। ਤੁਸੀਂ ਵੀ ਆਏ ਹੋ ਯੋਧੇ ਵਾਲਾ ਬੱਸ, ਕਿੱਥੋਂ ਆਏ ਹੋ? ਯੋਧੇ ਵਾਲਾ ਬੱਸ ਤੋਂ ਲੈ ਕੇ ਸੜਕ ਹੀ ਨਹੀਂ ਹੈਗੀ ਆਮ ਮਜ਼ਦੂਰ ਦੇ ਲੰਘਣ ਵਾਲੀ। ਸਾਈਕਲ ਨਹੀਂ ਲੰਘਦਾ।
ਸਾਈਕਲ ਨਹੀਂ ਲੰਘਦਾ।
ਟਿੱਪਰ ਕਿੱਦਾਂ ਲੰਘੂ? ਇਹ ਫਿਰ ਰਾਤ ਨੂੰ ਲੈ ਕੇ ਜਾਂਦੇ ਜੋ ਲੋਕ ਸੁੱਤੇ ਪਏ ਹੁੰਦੇ ਸੀ।
ਸਹੀ ਹੈ।
ਇਹਦੇ ਵਿੱਚ ਮਿਲੀ ਭੁਗਤ ਹੋਈ ਹੈ ਸਰਕਾਰ ਦੀ।
ਬਿਲਕੁਲ ਜੀ। ਸੋ ਇਹ ਤਸਵੀਰਾਂ ਨੇ, ਮੇਰੇ ਸਾਥੀ ਨੂੰ ਕਹਾਂਗੇ ਇੱਕ ਵਾਰ ਕੈਮਰਾ ਇੱਧਰ ਹੋਰ ਘੁਮਾ ਦਈਏ। ਮਿੱਟੀ ਬੇਸ਼ੱਕ ਲਿਆਂਦੀ ਜਾ ਰਹੀ ਹੈ, ਪਰ ਇੱਥੋਂ ਦੇ ਜਿਹੜੇ ਲੋਕਲ ਲੋਕ ਨੇ ਉਹਨਾਂ ਦਾ ਇਹ ਦੋਸ਼ ਹੈ ਕਿ ਇਹ ਜਿਹੜੀ ਜੀ ਦਰਿਆ ਮਾਰ ਕਰ ਰਿਹਾ, ਇਹਦਾ ਇੱਕ ਵੱਡਾ ਕਾਰਨ ਨਜਾਇਜ਼ ਮਾਈਨਿੰਗ ਆ, ਜਿਹਦੇ ਸੰਬੰਧ ਦੇ ਵਿੱਚ ਜਨਵਰੀ ਫਰਵਰੀ ਦੇ ਵਿੱਚ ਇੱਥੇ ਧਰਨਾ ਵੀ ਲੱਗਿਆ ਸੀਗਾ। ਲੋਕਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਸੀ ਵੀ ਕਿ ਜਿਹੜੀ ਮਾਈਨਿੰਗ ਹੋ ਰਹੀ ਆ ਉਹ ਰੋਕੀ ਜਾਵੇ, ਜਿਹਦੇ ਕਰਕੇ ਜਿਹੜਾ ਹੈਗਾ ਦਰਿਆ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਪਾਣੀ ਵੱਧਦਾ ਤਾਂ ਇਹ ਖਤਰਾ ਕਰ ਸਕਦਾ। ਔਰ ਉਹੀ ਗੱਲ ਹੋਈ, ਦਰਿਆ ਦੇ ਵਿੱਚ ਪਾਣੀ ਵਧਿਆ ਔਰ ਸਤਲੁਜ ਇੱਥੋਂ ਜਿਹੜੀਆਂ ਹੈਗੇ ਸੈਂਕੜੇ ਏਕੜ ਜ਼ਮੀਨਾਂ ਲੋਕਾਂ ਦੀਆਂ ਵਿੱਚ ਵਹਾ ਕੇ ਲੈ ਗਿਆ। ਇੱਥੇ ਕੋਈ ਪਤਾ ਨਹੀਂ ਲੱਗਦਾ ਕਿ ਕਿਹੜਾ ਕਿਹਦਾ ਖੇਤ ਆ, ਕਿਹੜਾ ਕਿਹਦਾ ਖੇਤ ਆ, ਔਰ ਦਿਨੋਂ ਦਿਨ ਜਿਹੜਾ ਹੈਗਾ ਖੇਤ ਖੁਰਦਾ ਜਾ ਰਿਹਾ ਆ। ਕਿਸੇ ਕਿਸਾਨ ਦੀ ਮੋਟਰ ਆ ਤੇ ਮੋਟਰ ਦੇ ਬਿਲਕੁਲ ਉੱਤੇ ਆ ਚੜ੍ਹਿਆ ਆ। ਜਿਹੜਾ ਬਿਜਲੀ ਦਾ ਖੰਭਾ ਲੱਗਿਆ ਹੋਇਆ, ਇਹੋ ਜਿਹੇ ਛੇ ਖੰਭੇ ਦਰਿਆ ਦੇ ਅੰਦਰ ਸਨ ਤੇ ਇਹ ਸੱਤਵਾਂ ਅੱਠਵਾਂ ਖੰਭਾ ਹੈਗਾ, ਛੇ ਸੱਤ ਖੰਭੇ ਦੇ ਅੰਦਰ ਸਨ ਤੇ ਉਹ ਕਿੱਥੇ ਚਲੇ ਗਏ ਰੱਬ ਜਾਣਦਾ ਜਾਂ ਦਰਿਆ ਜਾਣਦਾ। ਇਹ ਤਸਵੀਰਾਂ ਨੇ ਸਤਲੁਜ ਦੀਆਂ, ਜਿਹੜੀਆਂ ਕਿਤੇ ਨਾ ਕਿਤੇ ਸਾਡੀਆਂ ਨਲਾਇਕ ਸਰਕਾਰਾਂ ਦੀ ਵਜ੍ਹਾ ਕਰਕੇ ਅੱਜ ਇਹਨਾਂ ਲੋਕਾਂ ਦੀ ਜਿੱਥੇ ਫਸਲ, ਹਜ਼ਾਰਾਂ ਏਕੜ ਫਸਲ ਬਰਬਾਦ ਹੋ ਗਈ ਆ, ਉੱਥੇ ਨਾਲ ਜਿਹੜਾ ਹੈਗਾ ਇਹਨਾਂ ਦੇ ਘਰਾਂ ਨੂੰ ਵੀ ਨੁਕਸਾਨ ਆ। ਔਰ ਇਹ ਜਿਹੜੇ ਨੁਕਸਾਨ ਨੇ ਸ਼ਾਇਦ ਜ਼ਿੰਦਗੀ ਭਰ ਇਹ ਕਦੇ ਪੂਰੇ ਨਾ ਹੋ ਸਕਣ, ਕਿਉਂਕਿ ਅੱਗੇ ਬਹੁਤ ਸਾਰੇ ਘਰ ਦੇ ਪਰਿਵਾਰ ਦੇ ਇਸ ਤਰ੍ਹਾਂ ਦੇ ਕੰਮ ਹੁੰਦੇ ਨੇ, ਧੀਆਂ ਪੁੱਤਾਂ ਦੇ ਵਿਆਹ ਕਰਨੇ ਆ, ਬੱਚਿਆਂ ਦੀ ਪੜ੍ਹਾਈ, ਹੋਰ ਬਹੁਤ ਕੁਛ ਆ, ਜਿਹੜਾ ਇਹਨਾਂ ਜ਼ਮੀਨਾਂ ਦੇ, ਇਹਨਾਂ ਫਸਲਾਂ ਦੇ ਸਿਰ ਤੇ ਜ਼ਿਮੀਂਦਾਰ ਨੇ ਸਾਰਾ ਸਾਲ ਕੱਢਣਾ ਹੁੰਦਾ। ਤੇ ਇੱਕ ਵਾਰ ਜਿਹੜਾ ਹੈਗਾ ਐਲਾਨ ਕਰਕੇ ਜਿਹੜੀਆਂ ਸਰਕਾਰਾਂ ਤੋਂ ਭੁੱਲ ਜਾਂਦੀਆਂ। ਮੁਆਵਜ਼ੇ ਜਿਹੜੇ ਹੈਗੇ ਆ ਮੁਰਗੀਆਂ ਦੇ ਤੇ ਬੱਕਰੀਆਂ ਦੇ, ਉਹ 2023 ਵਾਲੇ ਨਹੀਂ ਮਿਲੇ ਤੇ ਹੁਣ ਵਾਲੇ ਤਾਂ ਕੀ ਮਿਲਣਗੇ, ਇਹ ਡਾਢਾ ਜਾਣਦਾ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਸਤਲੁਜ ਦਰਿਆ ਦੇ ਜਿਹੜੇ ਤਬਾਹੀ ਦੀਆਂ ਇਹ ਤਸਵੀਰਾਂ ਨੇ। ਕੈਮਰਾਮੈਨ ਕੁਲਜੀਤ ਨਾਲ ਸਸਰਾਲੀ 1 ਤੋਂ ਮੈਂ ਹਰਜਿੰਦਰ ਸਿੱਧੂ।